ਕੱਲ ਆਪਣੇ ਘਰ ਕੋਲ ਮੱਕੀ ਬੀਜੀ ਆਪਾਂ ਕਿਸੇ ਦੀ, ਸੱਜਣ ਬੰਦਾ ਆਪਣਾ। ਵੇਖੋ ਰਾਤ ਸੂਰ ਆਏ ਜੰਗਲੀ, ਦਸ ਪੰਦਰਾਂ ਮਰਲੇ ਥਾਂ ਸਾਰੇ ਤੋਂ ਸਾਰੇ ਬੀਜ ਚੁਗ ਲਿਆ। ਇੱਥੇ ਜ਼ਿਮੀਦਾਰ ਕੀ ਕਰ ਲੂ? ਕਿੱਥੇ?
ਇੰਨਾ ਇੰਨਾ ਪਾਣੀ।
ਹਾਂ, ਇੰਨਾ ਦਾ ਹੈਗਾ ਆ। ਕੋਠੀ ਕਾਠੀ ਸਾਹਿਬ ਉਦੋਂ ਦੀ ਡਿੱਗੀ। ਸਰੋਂ ਵੀ ਪਹਿਲੀ ਵਾਰੀ ਪਾਈ ਆਪਾਂ ਐਤਕੀ, ਲੈਨੇ ਆ ਟ੍ਰਾਇਲ ਕੀ ਬਣਦਾ।
ਤੁਸੀਂ ਉਦੋਂ ਹੈ ਨਹੀਂ ਸੀ ਘਰੇ ਤੇ ਮੈਂ ਦੂਜੇ ਟੋਕਾ ਚਲਾ ਕੇ ਪੱਠੇ ਕੁਤਰਨ ਲੱਗਾ ਤੇ ਆਈ ਤਾਂ ਬਟਨ ਛੱਡ ਬੈਠਾ, ਮਗਰੋਂ ਤਰਪਾਲ ਵਿੱਚ ਖਿੱਚ ਲਈ ਉਹਨੇ।
ਪੱਠੇ ਵੇਖ ਉੱਤੇ।
ਇਹ ਪਾਪਾ ਕਿੰਨਾ ਥਾਂ ਸੀ ਭਲਾ ਆਪਣਾ ਸਾਰਾ?
ਇਹ ਮਿਣਦੇ ਆ ਫੀਤੇ ਨਾਲ, ਐਵਰੇਜ ਕੱਢਦੇ ਨਾਲੇ ਕਿੰਨੀ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਤੁਹਾਡਾ ਅੱਜ ਦੇ ਵਲੌਗ 'ਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਦਿਨ ਦੀ ਆਪਾਂ ਕਰਦੇ ਹਾਂ ਸ਼ੁਰੂਆਤ, ਜੁੜੇ ਰਹੋ ਲਾਸਟ ਤੱਕ। ਕਣਕ ਨੂੰ ਤੀਸਰੇ ਪਾਣੀ ਦੀ ਅੱਜ ਤਿਆਰੀ ਆ, ਦੇਖਦੇ ਹਾਂ ਮੋਟਰ ਚਲਾਉਣ ਆਏ ਸੀ, ਲਾਈਟ ਆਈ ਆ ਕਿ ਨਹੀਂ। ਮੋਟਰ ਚਲਾ ਕੇ ਜਾਂਦੇ ਫਿਰ। ਲਾਈਟ ਆ ਗਈ ਹੈ ਜੀ, ਮੋਟਰ ਚੱਲ ਪਈ। ਤੇ ਕਿਆਰਾ ਥੋੜਾ ਜਿਹਾ ਲੰਮਾ ਹੈ, ਇਸ ਲਈ ਆਪਾਂ ਨੌ ਵਜੇ ਮੋਟਰ ਚਲਾ ਦਿੱਤੀ ਆ। ਸਾਢੇ ਤਿੰਨ ਵਜੇ ਭਰ ਜਾਣਾ, ਇਹਦਾ ਟਾਈਮ ਫਿਕਸ ਹੀ ਆ ਕਿਆਰੇ ਦਾ, ਦੋ ਕਿੱਲਿਆਂ ਦਾ ਕਿਆਰਾ ਆਪਣਾ। ਹੁਣ ਆਪਾਂ ਚੱਲਦੇ ਆਂ ਜਾ ਕੇ ਦੂਸਰੇ ਖੇਤ ਵੀ ਮੋਟਰ ਚਲਾਉਣੀ ਹੈ, ਉੱਧਰ ਦੇਖਦੇ ਆਂ ਦੂਸਰੀ ਲਾਈਟ ਆਈ ਕਿ ਨਹੀਂ। ਇਹ ਫੀਡਰ ਹੋਰ ਹੈ, ਉਹ ਫੀਡਰ ਹੋਰ ਹੈ। ਚੈੱਕ ਕਰਦੇ ਆਂ ਲਾਈਟ ਦਾ, ਆਈ ਹੈ ਕਿ ਨਹੀਂ ਅਜੇ। ਆ ਗਈ। ਇਹਨੂੰ ਮਾੜਾ ਜਿਹਾ ਹੱਥ ਰੱਖਣਾ ਪੈਂਦਾ ਕਈ ਵਾਰੀ, ਬਾਹਰ ਨਿਕਲ ਕੇ ਪਾਈਪ ਟੁੱਟ ਗਈ ਅੱਗੇ ਵੀ ਇੱਕ ਦੋ ਵਾਰੀ। ਚੱਲ ਪਈ ਮੋਟਰ। ਕੱਲ ਆਪਣੇ ਘਰ ਕੋਲ ਮੱਕੀ ਬੀਜੀ ਆਪਾਂ ਕਿਸੇ ਦੀ, ਸੱਜਣ ਬੰਦਾ ਆਪਣਾ। ਵੇਖੋ ਰਾਤ ਸੂਰ ਆਏ ਜੰਗਲੀ, ਦਸ ਪੰਦਰਾਂ ਮਰਲੇ ਥਾਂ ਸਾਰੇ ਤੋਂ ਸਾਰੇ ਬੀਜ ਚੁਗ ਲਿਆ। ਇੱਥੇ ਜ਼ਿਮੀਦਾਰ ਕੀ ਕਰ ਲੂ? ਗੋਡੀ ਪਈ ਇੱਕ ਸਾਰੀ, ਵੇਖੋ ਕੋਈ ਥਾਂ ਨਹੀਂ ਛੱਡਿਆ।
ਕੱਲ ਸੁਹਾਗਾ ਮਾਰਿਆ ਤੇ ਮੈਂ ਕਿਹਾ ਤੜਕੇ ਰਾਤ ਫੇਰ ਕਿਹੜਾ ਵਾਹ ਗਿਆ। ਤੜਕੇ ਧੁੰਦ ਬੜੀ ਸੀ, ਪਤਾ ਹੀ ਲੱਗਾ। ਮੈਨੂੰ ਲੱਗਦਾ ਨਹੀਂ ਬੀ ਹੋਵੇ ਵਿੱਚ ਹੁਣ।
ਬੀ ਹੈ ਹੀ ਨਹੀਂਗਾ। ਆਹ ਵੇਖ,
ਬੀ ਸਾਰਾ ਹੀ ਲੈ ਗਏ, ਮੋਟਾ ਮੋਟਾ ਬੀ।
ਹਾਂ ਕਿਤੇ ਕਿਤੇ ਪਿਆ। ਮੋਟਾ ਬੀਜ ਸੀਗਾ, ਬਹੁਤ ਵਧੀਆ ਬੀਜਿਆ ਸੀ।
ਫੇਲ ਜ਼ਿਮੀਦਾਰ, ਖਤਮ ਹੋ ਗਈ ਕਹਾਣੀ।
ਨਿਬੜਿਆ ਕੰਮ।
ਇਹ ਸੜਕ ਤੇ ਪਾਣੀ ਤਾਂ ਹੈਗਾ ਜਦੋਂ ਫੁੱਟ ਫੁੱਟ ਨਾ,
ਡੇਢ ਡੇਢ ਫੁੱਟ ਸੀ ਪਾਣੀ ਦਾ।
ਬੜਾ ਪਾਣੀ ਸੀ ਇੱਥੇ, ਬੁਲਬੁਲੇ ਬੜੇ ਪੈਂਦੇ ਸੀ, ਧਰਤੀ ਪਾਣੀ ਪੀਂਦੀ ਸੀ, ਪਤਾ ਨਹੀਂ ਕੀ ਹਿਸਾਬ ਸੀ।
ਕੀੜਿਆਂ ਦੀਆਂ ਸੀ ਪਾਉਣਾ ਹੀ ਥੱਲੇ, ਕੁਛ ਪਾਣੀ ਪੈਂਦਾ।
ਹਾਂ,
ਜਿੱਡੀ ਉੱਚੀ ਆ ਕਣਕ, ਇੰਨਾ ਪਾਣੀ
ਇੰਨਾ ਪਾਣੀ ਸੀ ਕਣਕ ਦੇ ਹਿਸਾਬ ਨਾਲ। ਝੋਨੇ ਨੇ ਤੇ ਆਪਦੀ ਖਰਚਾ ਹੀ ਪੂਰਾ ਕੀਤਾ ਦਵਾਈਆਂ ਦਾ ਤੇ ਲਵਾਈ ਲੂਈ। ਕਿੱਥੇ? ਹਾਂ, ਇੰਨਾ ਤਾਂ ਹੈਗਾ।
ਇੰਨਾ ਇੰਨਾ ਪਾਣੀ।
ਆ ਕੋਠੀ ਕਾਠੀ ਸਾਹਿਬ ਉਦੋਂ ਦੀ ਡਿੱਗੀ, ਕੰਧਾਂ ਟੇਢੀਆਂ ਹੋ ਗਈਆਂ। ਆ ਟੋਟਾ ਕੱਲ ਭਰਿਆ, ਉਹ ਪਾਣੀ ਮਾਲ ਦਾ ਬਾਲੇ। ਕਿੰਨਾ ਕੁ ਰਹਿ ਗਿਆ ਜੀ?
ਤਿੰਨ ਕੁ ਕਰਮਾਂ ਸੀ, ਚਾਰ ਅਜੇ ਹੋਰ
ਭਰ ਜੂਗਾ? ਇਹ ਚ ਕਿੰਨਾ ਚਿਰ ਪੈ ਜੂਗਾ?
ਦੋ ਘੰਟੇ ਪੈਣਾ, ਸਵਾ ਸਵਾ ਇੱਕ ਵਜੇ ਭਰੂਗਾ।
ਉਧਰ ਮਾਰੀਏ ਕਿਹੜਾ, ਦੂਜੇ ਪਾਸੇ ਚੱਲੀਏ।
ਹੋਰ
ਕਿਵੇਂ
ਇੱਥੇ ਵੱਟ ਸਿੱਧੀ ਵੱਟਣ ਵਾਲੀ।
ਇੱਥੋਂ? ਉਹ ਇੱਥੋਂ ਟੋਕ ਹੈਗੀ ਆ, ਇਧਰੋਂ ਲੰਘ ਜੂ ਪਾਣੀ ਤਾਂ। ਆਹ ਪਤਾ ਨਹੀਂ ਭਰ ਗਿਆ ਹੋਇਆ ਸਾਰਾ ਕਿ ਨਹੀਂ,
ਭਰ ਗਿਆ ਤਾਂ ਹੀ ਲੰਘੀ ਜਾਂਦਾ।
ਸਾਈਡਾਂ ਤੋਂ ਕਿਹੜਾ ਪਹਿਲਾਂ ਆ ਜਾਂਦਾ ਨਾ। ਸਰੋਂ ਵੀ ਫਲੀ ਲੈ ਗਈ ਨਾ,
ਹਾਂ,
ਨਿਕਲ ਆਉਣਗੇ ਚਾਰ ਗੱਟੇ ਕਿ ਨਹੀਂ।
ਬੜੇ ਆਰਾਮ ਨਾਲ।
ਪਹਿਲੀ ਵਾਰੀ ਪੰਗਾ ਲਿਆ ਵੇਖੋ। ਉੱਤੋਂ ਨਹੀਂ ਜਾਣਾ।
ਨਹੀਂ ਆ ਵਾਪਸ ਮੁੜਦਾ। ਆਹ ਕਣਕ ਜੀਰੋ ਵਾਲੀ ਵਧੀਆ ਆ, ਵਾਹ ਕੇ ਬੀਜੀ
ਹਾਂ, ਆਹ ਵਾਹ ਕੇ ਵਿੱਚ ਕਿੱਲਾ ਸਵਾ ਕਿੱਲਾ ਥਾਂ ਹੋਣਾ ਇਹ।
ਕਿੱਲਾ
ਵੈਰਾਈਟੀ ਸੇਮ ਹੀ,
ਇੱਕੋ ਜਿਹੀ ਕਣਕ
ਕੋਈ ਫਰਕ ਨਹੀਂ। ਨਜਾਇਜ਼ ਤੇਲ ਬਾਲਣ ਦਾ ਵੀ ਕੋਈ ਫਾਇਦਾ ਨਹੀਂ
ਨਾ।
ਜਦੋਂ ਝਾੜ ਪੂਰਾ ਬਰਾਬਰ। ਕਿੰਨੇ ਸਾਲ ਹੋ ਗਏ ਭਲਾ ਆਪਾਂ ਨੂੰ? ਚਾਰ ਪੰਜ ਸਾਲ ਹੋ ਗਏ ਨਾ।
ਚੌਥਾ ਸਾਲ
ਆਹ ਸਟੋਕ 'ਚ ਨਹੀਂ ਆਇਆ ਪਾਣੀ।
ਅਜੇ ਪੂਰਾ ਨਹੀਂ ਭਰਿਆ।
ਇਧਰੋਂ ਜਾਣ ਦੀ ਲੋੜ ਹੈਗੀ ਨਹੀਂ?
ਨਹੀਂ, ਉਧਰ ਹੋਰ
ਚੱਲੀਏ, ਲੱਗੂ ਟਾਈਮ ਆ ਜਾਣਾ।
ਭਰੂਗਾ ਤਿੰਨ ਵਜੇ ਦੇ ਕਰੀਬ।
ਚੱਲ ਹੁਣ ਤਿੰਨ ਵਜੇ ਆਵਾਂਗੇ, ਸਾਢੇ ਤਿੰਨ ਭਰ ਜਾਣਾ। ਚੱਲ ਮਾਰ ਸਲਫ ਬੱਕੀ ਨੂੰ। ਬੱਕੀ ਨੇ ਵੀ ਬਚਾਇਆ ਆਪਾਂ ਨੂੰ ਜਦੋਂ ਦੀ ਲਈ।
ਰੌਲਾ ਨਹੀਂ ਬਲਦਾ।
ਚਾਰਜ ਲਾਓ ਉਹਦੇ ਊਟੇ ਲਾਓ।
ਲੋ ਕਿਆਰਾ ਗਿਆ ਪਰ ਆਪਾਂ ਨੱਕਾ ਲਾ ਦਿੰਨੇ, ਟੈਟ ਹੀ ਬੜਾ ਕਰਦੇ ਬੰਦ। ਆਪਣੀ ਪੈਲੀ ਸਾਰੀ ਕੀ ਪਾਈਪਲਾਈਨ ਤਕਰੀਬਨ ਨੱਪੀ ਹੋਈ ਹੈ। ਸਰੋਂ ਵੀ ਪਹਿਲੀ ਵਾਰੀ ਪਾਈ ਆਪਾਂ ਐਤਕੀ, ਲੈਨੇ ਆ ਟਰਾਇਲ ਕੀ ਬਣਦਾ। ਆਮ ਵੇਹਨੇ ਆਪਾਂ ਕਿਸਾਨ ਭਰਾਵਾਂ ਨੂੰ ਸਾਰੇ ਹੀ ਪਾਉਂਦੇ ਹੁੰਦੇ ਆ।
ਵੱਛੀਆਂ ਨੂੰ ਦੇਣੇ ਲੀਵਰ ਟੌਨਿਕ ਵੀਹ ਵੀਹ ਐਮ ਐਲ ਇੱਕ ਜਾਣੀ ਨੂੰ। ਭੁੱਖ ਭੁੱਖ ਲੱਗਣ ਵਾਸਤੇ ਵਧੀਆ ਹੁੰਦਾ ਹੈ, ਸਿਹਤ ਵਧੀਆ ਰਹਿੰਦੀ, ਫਿਰ ਪੇਟ ਨਹੀਂ ਖਰਾਬ ਹੁੰਦਾ, ਹਨਾ?
ਹੂੰ, ਸੈਂਪਲ ਆਇਆ ਸੀ।
ਅੱਛਾ।
ਮਾਂ ਦੇ ਦੀ ਇਹਨਾਂ ਨੂੰ।
ਹੂੰ, ਆਪਣੇ ਕੋਲ ਸੈਂਪਲ ਆਉਂਦੇ ਰਹਿੰਦੇ, ਜਿਵੇਂ ਮੰਨ ਲਓ ਆਪਾਂ ਫੀਡ ਮੰਗਾਈਏ ਜਾਂ ਵੈਸੇ ਕੋਈ ਦਵਾਈ ਪਾਊਡਰ ਵਗੈਰਾ ਮੰਗਾਈਏ, ਉਹਦੇ ਨਾਲ ਥੋੜ੍ਹਾ ਬਹੁਤ ਐਵੇਂ ਆ ਜਾਂਦਾ। ਫਿਰ ਆਪਾਂ ਰੱਖ ਕੇ ਕੀ ਕਰਨਾ, ਆਪਾਂ ਪਸ਼ੂਆਂ ਨੂੰ ਹੀ ਦੇ ਦੇਈਦਾ। ਇੱਧਰ ਵੱਡੇ ਸਰਦਾਰ ਸਾਹਿਬ ਫਰਸ਼ ਧੋਈ ਜਾਂਦੇ ਅੰਦਰ ਤੇ ਆਹ ਖਾਲੀ ਬੰਦ ਹੋਈ ਪਈ। ਇਹ ਵੱਛੀਆਂ ਕਰ ਦਿੰਦੀਆਂ ਤੁਰ ਤੁਰ ਕੇ, ਮੱਛਰ ਦੀਆਂ ਬੜਾ। ਇਹਨੂੰ ਹੁਣ ਮਿੱਟੀ ਕੱਢਦੇ ਆ ਇਹਦੇ ਚੋਂ, ਗੋਹਾ ਖਾਲੀ ਬਣਾਉਣੇ ਆ। ਪਾਣੀ ਵਾਸਤੇ ਆਪਾਂ ਟੋਆ ਬਣਾਇਆ ਵਾ, ਇੱਥੇ ਚੱਲ ਜਾਂਦਾ ਤੇ ਉੱਥੋਂ ਦੀ ਐ ਖਾਲੀ 'ਚ ਪੈ ਕੇ ਤੇ ਐ ਉਹ ਜਿਹੜੀ ਬੋਰ ਵਾਲੀ ਪੈਪ ਬਾਹਰ ਜਾਂਦੀ ਆ, ਉਹਦੇ 'ਚੋਂ ਆਪਾਂ ਲਾਹ ਦਈਦੀ ਉੱਥੋਂ ਤੇ ਬਾਹਰ ਖੇਤ ਹੀ ਚੱਲ ਜਾਂਦਾ। ਇਹਨੂੰ ਹੁਣ ਮਿੱਟੀ ਕੱਢਦੇ ਆ ਇੱਥੋਂ ਤੇ ਖਾਲੀ ਬਣਾਉਣੇ ਪੂਰੀ, ਪਾਣੀ ਸੌਖਾ ਚੱਲ ਜੂ।
ਚੱਲ ਚੱਲ ਛੇਤੀ ਕਰ, ਉਛਲ ਗਿਆ ਇਧਰੋਂ।
ਪਹਿਲੋਂ ਖਾਲੀ ਬਣਾ ਲੈਂਦੇ, ਪਹਿਲੋਂ ਧੋਣ ਲੱਗ ਪਏ।
ਬਾਊ ਮੰਨਿਆ ਨਹੀਂ ਨਾ ਆਪਣਾ, ਪਹਿਲੋਂ ਲੱਗ ਪਿਆ।
ਉਹ ਕਾਲਾ ਬੜਾ ਪੈਂਦਾ ਆਪਣਾ, ਇੱਟਾਂ ਬੜੀਆਂ ਯਾਰ,
ਥੋੜੀ ਘੱਟ ਡੂੰਘੀ ਗੱਲ ਆ, ਮਾੜਾ ਜਿਹਾ ਬਸ ਲੰਘਦਾ ਹੀ ਪਾਣੀ ਨੇ ਕਰਦੇ ਬੜਾ
ਬੜਾ ਇਹਨਾਂ ਨਾ।
ਹੋਰ। ਚੱਲ ਬਹੁਤ ਫਰਸ਼ ਤੋਂ ਵੀ ਜਾਂਦਾ, ਨਾਲੇ ਮੱਝ ਨੱਪ ਜੂ ਅੰਦਰ।
ਆਉਂਦਾ ਪਾਣੀ?
ਹੈਂ,
ਪਾਣੀ ਆਉਂਦਾ।
ਆਉਣ ਲੱਗ ਪਿਆ।
ਡਿੱਗ ਨਾ ਪਈ,
ਨਹੀਂ
ਕੈਮਰੇ ਦੀ ਨਿਗਰਾਨੀ ਜਿਆ ਫੇਰ ਨਾ ਕਹੀਂ ਮੈਂ ਡਿੱਗਿਆ ਨਹੀਂ,
ਫੜਿਆ ਜਾਣਾ, ਦੇਖਿਆ ਕਿ ਨਹੀਂ?
ਚੋਰੀ ਫੜੀ ਜਾਣੀ। ਪੱਲੜ ਪੁੱਲੜ ਲਾ ਦਿੰਨੇ ਅੱਜ, ਬੜੇ ਦਿਨ ਹੋ ਗਏ ਟਾਈਮ ਨਹੀਂ ਸੀ ਲੱਗਦਾ। ਆ ਵੀ ਪੱਲੜ ਲਾ ਦੇਣੇ ਸਾਰੇ, ਸਾਫ ਸਫਾਈਆਂ ਵੀ ਹੋਣ ਵਾਲੀਆਂ, ਫਰਸ਼ ਧੋਣ ਵਾਲੇ ਸੀ ਅੰਦਰਲਾ ਬਾਹਰਲਾ। ਗਾਵਾਂ ਨਵਾਈਆਂ,
ਟਾਈਮ ਜਿਹਾ ਨਹੀਂ ਲੱਗਦਾ ਲਾਉਣ ਨੂੰ, ਲਾਉਣੇ ਦਾ ਆਪਾਂ ਘਰੋਂ ਦੇ ਹਟਾਏ ਹੋਏ ਆ ਤੇ ਲਾਉਣ ਦਾ ਟਾਈਮ ਹੀ ਨਹੀਂ ਲੱਗਦਾ।
ਸੁੱਟੇ ਤਾਂ ਆਏ ਨਹੀਂ ਬੜੇ ਦਿਨ। ਪੱਖਾ ਵੀ ਖੋਲ ਦਈਏ ਮੈਂ ਤਾਂ ਨਾ।
ਸਿੱਧਾ ਕਰ ਦਈਏ, ਸਾਫ ਸੁਫ ਕਰੀਏ ਤੇ ਪੱਠੇ ਬੜੇ ਪਏ ਉਧਰ। ਮੈਂ ਤੁਸੀਂ ਉਧਰ ਹੈ ਨਹੀਂ ਸੀ ਘਰੇ ਤੇ ਮੈਂ ਦੂਜੇ ਟੋਕਾ ਚਲਾ ਕੇ ਪੱਠੇ ਕੁਤਰਨ ਲੱਗਾ ਤੇ ਆਈ ਤਾਂ ਬਟਨ ਛੱਡ ਬੈਠਾ, ਮਗਰੋਂ ਤਰਪਾਲ ਵਿੱਚ ਖਿੱਚ ਲਈ ਉਹਨੇ, ਫਿਰ ਖਿੱਚ ਕੇ ਕੱਢੀ ਵਾਪਸ, ਫਿਰ ਖਿੱਚ ਕੇ ਵਾਪਸ ਕੱਢੀ।
ਪੱਠੇ ਵੇਖੋ ਉੱਤੇ ਫੇਰ ਤੈਨੂੰ
ਇਹਦੇ ਭੁਲੇਖੇ ਚਲਾਉਣਾ ਆ ਸੀ ਤੇ ਚਲਾ ਦਿੱਤਾ, ਦੋ ਸੁੱਚਾਂ ਇਕੱਠੀਆਂ, ਕਮਲ ਵੀ ਵੱਜ ਜਾਂਦਾ ਕਦੇ ਨਾ ਕਦੇ।
ਇਹ ਖੋਲ ਕੇ ਪਰਲਾ ਵੀ ਖੋਲ ਦੇ,
ਖੋਲ ਦੇ, ਸਾਰੇ ਲਾ ਦੇਣੇ ਅੱਜ। ਜੰਗਾਲ ਜਿਹਾ ਬੜਾ ਡਿੱਗਦਾ ਆਹ ਵਾਢੀ ਦੇਵਾਂ ਰੱਸੀ
ਖੋਲ ਦੇ ਖੋਲ ਦੇ,
ਉੱਤੋਂ ਨਿਕਲ ਆਈ। ਲੈ
ਪਰਲੀ ਵੀ ਲਾ ਦੀ। ਇਹ ਲਾ ਕੇ ਥੱਲੇ ਨਾ, ਥੱਲੇ ਨਾ ਲਪੇੜ, ਇਕੱਠਾ ਕਰਨਾ ਹੈ।
ਆ ਪਹਿਲਾਂ ਗਿੱਲਾ ਹੈ ਕੰਮ ਹਨਾ? ਹਾਂ ਗਿੱਲਾ ਹੈ। ਸੁੱਕ ਲੈਣ।
ਪੱਲੜ ਗਏ ਲੈ, ਤੈ ਲਾ ਕੇ ਰੱਖ ਦਿੰਨੇ, ਗੱਲ ਗਈ ਅਗਲੇ ਸਾਲ ਤੇ।
ਗੱਲ ਗਈ ਅਗਲੇ ਸਾਲ ਤੇ।
ਤੈ ਲਾਈਏ,
ਤੈਅ ਲਾਉਣੇ ਆ ਮਾੜਾ ਜਿਹਾ ਥਾਂ ਸੁੱਕ ਦੇ ਕਿ ਪਰਾਂ ਲੈ ਚੱਲੀਏ ਸੁੱਕੇ ਥਾਂ ਸੜਕ ਤੇ।
ਸੁੱਕ ਸੁੱਕੇ ਥਾਂ ਲੈ ਜੀ, ਉੱਥੇ ਲਾਉਣੇ।
ਹਾਂ ਉੱਧਰ ਲੈ ਚੱਲਦੇ, ਰੱਖ ਦਈਏ। ਆ ਵੀ ਬੜਾ ਕੰਮ ਦਿੰਦੀ, ਇਹ ਹੈਗੀ ਰੰਗ ਕਰਨ ਵਾਲੀ ਵਾਲ ਪੁੱਟੀ ਵਾਲੀ। ਫੀਡ ਵਾਲੇ ਗੱਟੇ ਵੀ ਇਹਦੇ ਨਾਲ ਖੁੱਲਦੇ, ਚਾਰ ਤੋਂ ਵਾਧੂ ਤਰਪਾਲ ਲਾਉਣੀ ਹੋਵੇ ਉਹ ਵੀ ਇਹਦੇ ਤੋਂ ਲਹਿੰਦੀ ਆ। ਆਹ ਲਾਏ ਹੁਣ ਇਹ ਵੀ ਇਹਦੇ ਤੋਂ, ਕਿਤੇ ਰੱਸੀ ਵੱਢਣ ਦੀ ਲੋੜ ਪੈ ਜਾਏ ਅਸੀਂ ਇਹਦੇ ਨਾਲ ਵੱਢੀ ਦੀ ਹੈ, ਨਾ ਕੈਂਚੀ ਦੀ ਲੋੜ ਨਾ ਕਰਦ ਦੀ ਲੋੜ, ਸਭ ਤੋਂ ਵਧੀਆ ਚੀਜ਼।
ਆ ਪੈਪ ਕੱਢੋ ਬਾਹਰ ਆ ਚਾਚਾ।
ਪੈਪ ਕੱਢੀ, ਚੱਲ।
ਬਸ ਆਓ।
ਤਰਪਾਲਾਂ ਲਾ ਕੇ ਤਹਿ ਲਾ ਕੇ ਰੱਖਤੀਆਂ ਗੱਟਿਆਂ 'ਚ ਪਾ ਕੇ। ਚਾਰ ਵਾਲੀਆਂ ਵੀ ਜਿੰਨੀਆਂ ਵਿਹਲੀਆਂ ਹੁੰਦੀਆਂ ਤਹਿ ਲਾ ਕੇ ਸਾਰੀਆਂ ਗੱਟੇ 'ਚ ਪਾ ਕੇ ਰੱਖਤੀਆਂ। ਜਦੋਂ ਅਗਲੀ ਵਾਰੀ ਲੋੜ ਆਊਗੀ ਇੱਥੇ ਚੁੱਕ ਲਾਂਗੇ। ਪਕਾਈ ਨਹੀਂ ਲੱਗਦੀ ਫਿਰ, ਜਦੋਂ ਲੋੜ ਪਈ ਦੀ ਚੀਜ਼ ਵਰਤ ਲਈਦੀ।
ਇਹ ਜੁਗਾੜ ਬੜਾ ਵਧੀਆ ਲੱਗਿਆ ਹੋਇਆ ਆਪਣਾ ਨਾ ਮੰਜੇ ਵਾਲਾ।
ਹੂੰ
ਇਹ ਉਹ ਮੰਜਾ ਨਹੀਂ, ਉਹ ਹੀ ਆ ਨਾ ਜਿਹੜਾ ਆਪਾਂ ਕਮਾਦ ਵੇਲੇ ਕਮਾਦ ਢੋਈ ਦਾ ਸੀ, ਟਰੈਕਟਰ ਤੇ ਲਾਇਆ ਹੋਇਆ ਸੀ।
ਹਾਂ,
ਇਹ ਉਹ ਮੰਜੇ ਦਾ ਜੁਗਾੜ ਲਾਇਆ ਹੋਇਆ ਤੇ ਬੰਨਿਆ ਹੋਇਆ ਟਾਂਕੇ ਦੇ ਉਹਦੇ ਉੱਤੇ ਸਾਰਾ ਰੱਖਿਆ ਜਾਂਦਾ, ਨਾ ਇੱਥੇ ਕੋਈ ਚੂਹਾ ਕੁਤਰੇ, ਨਾ ਕੋਈ ਖਰਾਬ ਹੋਵੇ ਇੱਥੇ।
ਚੂਹੇ ਨਹੀਂ ਖਾਂਦੇ ਗੱਟੇ। ਆਹ ਮੰਜਾ ਟਰੈਕਟਰ ਵਾਲਾ, ਟਰੈਕਟਰ ਤੇ ਕੱਸਿਆ ਜਾਂਦਾ, ਦੂਰ ਨੇੜੇ ਜਾਣਾ ਲੋੜ ਪੈ ਜਾਂਦੀ ਫਿਰ।
ਗੇੜਾ ਮਾਰਨ ਆਏ ਬਾਹਰ ਤੇ ਆ ਖੁੱਡ ਪਈ, ਲੱਭਦੇ ਆ ਇਧਰੋਂ ਪਈ ਕਿਤੋਂ ਤੇ ਵੇਖਦੇ ਕਿੱਥੋਂ ਪਈ, ਵਿੱਚ ਵੜ ਕੇ ਲੱਭਣਾ ਪੈਣਾ, ਐਂ ਪਤਾ ਨਹੀਂ ਲੱਗਦਾ, ਕਣਕ ਸੰਘਣੀ ਆ। ਲਓ ਵੀ ਪਾਣੀ ਬੰਦ ਹੋ ਗਿਆ, ਘਟ ਗਿਆ। ਇੱਥੇ ਖੁੱਡ, ਇੱਥੇ ਵੱਟ ਪੱਕੀ ਬੜੀ, ਨੱਪੀ ਨਹੀਂ ਜਾਂਦੀ ਪੈਰ ਨਾਲ। ਇੱਥੇ ਸੀ ਖੁੱਡ, ਪਾਣੀ ਘਟ ਗਿਆ ਜਮਾਂ ਹੀ, ਥੋੜੀ ਜਿਹੀ ਹੋਰ ਨੱਪ ਦਿੰਦੇ। ਬੜੀ ਪੱਕੀ ਵੱਟ, ਮਿੱਟੀ ਨਹੀਂ ਪੱਟੀ ਜਾਂਦੀ। ਲਓ ਵੀ ਬੰਦ ਹੋ ਗਿਆ। ਸਰਦਾਰ ਸਾਹਿਬ ਅੱਗੇ ਗਏ ਸੀ ਗੇੜਾ ਮਾਰਨ। ਕਿੰਨਾ ਕੁ ਭਰ ਗਿਆ?
ਪੰਦਰਾਂ ਵੀਹ ਮਿੰਟ ਲੱਗਦੇ, ਬਦਲ ਕੇ ਚੱਲਦੇ।
ਅੱਛਾ, ਪੰਦਰਾਂ ਵੀਹ ਮਿੰਟ ਰੁਕ ਜਾਂਦੇ, ਫਿਰ ਆਪਾਂ ਬਦਲ ਕੇ ਚੱਲਦੇ ਹਾਂ, ਵਾਪਸ ਆਉਣਾ ਪਊ ਨਹੀਂ ਤਾਂ।
ਹੋਰ ਭਰ ਗਿਆ ਕਹਿਰਾ? ਲਾ ਦੇ ਪੈਪ, ਪੈਪ ਲਾਓ ਪਹਿਲਾਂ, ਫਿਰ ਮੈਂ ਲਾਉਣਾ। ਲਓ ਜੀ, ਆਹ ਪੈਪ ਲਾਵਾਂਗੇ ਹੁਣ, ਪਾਣੀ ਅੱਗੇ ਚੱਲ ਜੂਗਾ। ਡੇਢ ਘੰਟਾ ਪੈ ਜਾਣਾ ਇਹ ਚ ਵੀ। ਇਹ ਕਿਆਰਾ ਇੱਕ ਕਿੱਲਾ ਤਿੰਨ ਕਨਾਲ। ਕਿਆਰੇ ਆਪਣੇ ਬਾਬੇ ਦੀ ਕਿਰਪਾ ਨਾਲ ਵੱਡੇ ਹੀ ਸਾਰੇ। ਓਕੇ ਰਿਪੋਰਟ,
ਬੜਾ ਤੇਜ਼ ਪਾਣੀ, ਬੜਾ ਤੇਜ਼, ਬੜਾ ਤੇਜ਼ ਵੋਲਟੇਜ ਆ ਜੀ।
ਵੋਲਟੇਜ ਬੜੀ ਹੈ ਨਾ। ਚੱਲ, ਕਿੰਨੇ ਪਾਤੇ ਇਕੱਠੇ?
ਦੋ।
ਯੋ ਯੋ ਵਲੌਗਰ ਜਿੰਦਾਬਾਦ।
ਪੰਜਾਬ ਸ਼ਿੰਗਾਰ ਆ ਗਿਆ।
ਸਾਰੇ ਮੋਬਾਈਲ ਫੜੀ ਫਿਰਦੇ, ਜਿਹਦਾ ਜੀ ਲੱਗਦਾ ਉਹ ਵਲੌਗ ਬਣਾ ਲੈਂਦਾ।
ਪੰਜਾਬ ਸ਼ਿੰਗਾਰ ਕਿਵੇਂ ਆਇਆ?
ਐਵੇਂ ਹੀ ਤੋਰਾ ਫੇਰਾ ਕਰ।
ਇਹ ਹੁਣ ਸਾੜਨਾ ਤੇ ਮੁੱਢੀਆਂ ਨਾ ਸੜ ਜਾਣਗੀਆਂ ਥੱਲੇ
ਹੈਂ?
ਥੱਲੇ ਮੁੱਢੀਆਂ।
ਨਹੀਂ,
ਆਹ ਨਵਾਂ ਗੰਨਾ ਲਾਤਾ ਜੀ ਪਚਾਸੀ, ਇਹਦੇ ਨਾਲ ਹੋਰ ਲਾਵਾਂਗੇ ਥੋੜਾ ਜਵੀ ਵੱਢ ਕੇ। ਇੱਥੇ ਇੱਥੇ ਪਨੀਰੀ ਬੀਜੀ ਹੋਈ ਹੈ ਗੰਨੇ ਦੀ, ਕੱਲੀਆਂ ਅੱਖਾਂ ਅੱਖਾਂ।
ਉਨਾਨਵੇਂ
ਉਹ ਜਦੋਂ ਥਾਂ ਖਾਲੀ ਹੋਊਗਾ ਨਾ ਪੱਧਰਾ ਕਰਕੇ ਇੱਥੇ ਲਾਵਾਂਗੇ।
ਉਨਾਨਵੇਂ ਇੱਥੇ ਲਾ ਦਈਏ ਨਾਲ ਚਾਰ ਗੰਨੇ ਆ, ਇੱਕ ਲਾਈਨ ਨਿਕਲ ਜਾਣੀ।
ਕਿੱਥੇ? ਇੱਥੇ
ਹਾਂ,
ਵੇਖ ਲਓ ਕਿਵੇਂ ਕਰਨਾ।
ਸਾੜੀ ਉਹਨੇ ਥਾਂ ਪੰਤਾ ਪੁੰਤਾ ਰਹਿ ਗਈਆਂ ਜਿਹੜੀਆਂ। ਇਹ ਪਾਪਾ ਕਿੰਨਾ ਥਾਂ ਸੀ ਭਲਾ ਆਪਣਾ ਸਾਰਾ?
ਇਹ ਮਿਣਦੇ ਆ ਫੀਤੇ ਨਾਲ, ਐਵਰੇਜ ਕੱਢਦੇ ਨਾਲੇ ਕਿੰਨੀ।
ਹਾਂ,
ਇਹ ਥਾਂ ਸਾਰਾ ਮਿਣ ਕੇ ਇਹਦੇ ਚੋਂ ਗੁੜ ਨਿਕਲਿਆ ਆ ਇੱਕ ਕੁਇੰਟਲ ਤੇ ਤਿਹੱਤਰ ਕਿਲੋ।
ਇੱਕ ਕੁਆਂਟਲ ਤਿਹੱਤਰ ਕਿਲੋ।
ਹਾਂ, ਇਹ ਥਾਂ ਮਿਣ ਕੇ ਫਿਰ ਐਵਰੇਜ ਲਾਵਾਂਗੇ ਮਰਲੇ 'ਚ ਕਿੰਨਾ ਨਿਕਲ ਗਿਆ।
ਹਾਂ ਅੱਛਾ,
ਥਾਂ ਹੋਰ ਲਾਤਾ ਨਾਲ। ਤੇ
ਇਹ ਪੂਰੀ ਥਾਂ ਨਹੀਂ ਆਪਾਂ ਨੂੰ ਪਤਾ ਨਾ ਵੈਸੇ ਅੰਦਾਜ਼ਾ।
ਨਹੀਂ, ਇਹ ਅੰਦਾਜ਼ੇ ਨੇ ਲਾਈ ਸੀ ਉਦੋਂ, ਕੋਈ ਪੱਕਾ ਨਹੀਂ ਪਤਾ।
ਪੂਰੀ ਥਾਂ ਮਿਣ ਕੇ ਫੀਤੇ ਨਾਲ ਫਿਰ ਐਵਰੇਜ ਬਣਾ ਕੇ ਤੇ ਤੁਹਾਨੂੰ ਦੱਸਦੇ ਆਂ ਵੀ ਕਿੰਨੀ ਜਗ੍ਹਾ ਚੋਂ ਗੁੜ ਨਿਕਲਿਆ ਆਪਣਾ ਇੱਕ ਕੁਆਂਟਲ ਤੇ ਤਿਹੱਤਰ ਕਿਲੋ। ਬੜੀ ਬਾਕੀ ਸੇਕ ਬੜਾ ਅੱਗ ਦਾ, ਧੁੱਪ ਵੀ ਬੜੀ ਨਿਕਲਣ ਲੱਗ ਗਈ ਵੀ ਤਿੱਖੀ ਧੁੱਪ ਹੁੰਦੀ ਹੁਣ, ਖਲੋਤਾ ਨਹੀਂ ਜਾਂਦਾ ਧੁੱਪੇ ਵੀ ਜ਼ਿਆਦਾ ਚਿਰ, ਬੜਾ ਸੇਕ ਅੱਗ ਦਾ।
ਬੜਾ ਲਾ ਸੇਕ ਕਣਕ ਨੂੰ।
ਆ ਕਿੰਨੀ ਦੂਰ ਖਲੋਤਾ ਮੈਂ।
ਫੀਤਾ ਆ ਗਿਆ, ਹੁਣ ਆਪਾਂ ਥਾਂ ਮਿਣਦੇ ਆ। ਸੜਿਆ ਨਹੀਂ ਚੱਜ ਨਾਲ?
ਆਹ ਗੰਨੇ 'ਚ ਰਹਿ ਗਏ ਪਾਂਟ ਜੇ।
ਹਾਂ,
ਆ ਗੰਨੇ ਕੱਢਣੇ ਪੈਣੇ ਆ ਜੇ ਜਿਹੜੇ ਨਹੀਂ ਸੜੇ।
ਪਹਿਲਾਂ ਹੀ ਪਤਾ ਹੀ ਰਹਿ ਜਾਣੇ।
ਚੱਲ ਇਹ ਆ, ਬਾਕੀ ਦਾ ਕੰਮ ਚੱਲਦਾ ਵਧੀਆ।
ਚੱਲ ਇੱਕ ਨਾ ਮਿਣੀਏ ਇਹ ਭਲਾ।
ਲਿਓ।
ਫੜੋ ਫੀਤਾ, ਚੜਾਈ ਪਹਿਲਾਂ ਮਿਣ ਲਓ। ਵੱਟ ਦੇ ਅੰਦਰ ਅੰਦਰ ਹੀ ਰੱਖਿਓ, ਵੱਟ ਦੇ ਅੰਦਰ ਰੱਖ।
ਅੰਦਰ ਹੀ
ਇੱਕੀ ਫੁੱਟ।
ਇੱਕੀ ਫੁੱਟ ਚੌੜਾ ਹੈ। ਆ ਲੰਬਾਈ ਇਧਰ ਬਾਹਰ ਬਾਹਰ ਲਾ ਲਓ, ਸਵਾਜ ਨਾਲ ਲਿਬੜੂਗਾ।
ਲੈ
ਹੋਊਗੀ ਸੱਠ ਫੁੱਟ ਲੰਬਾਈ।
ਮਤਲਬ ਜਿਆਦੀ ਖਿੱਚ ਲਿਓ।
ਸਤਾਸੀ ਫੁੱਟ।
ਹੈਂ?
ਅੱਸੀ ਤੇ ਸੱਤ।
ਸਤਾਸੀ, ਨੱਬੇ ਚੋਂ ਤਿੰਨ ਘੱਟ।
ਸਤਾਸੀ ਫੁੱਟ, ਇੱਕੀ ਬਾਏ ਸਤਾਸੀ ਹੈਗਾ ਮੋਬਾਈਲ
ਹਾਂ, ਮੋਬਾਈਲ ਹੈਗਾ।
ਬਣਾ। ਇਹ ਥਾਂ ਬਣਿਆ ਪੌਣੇ ਕੁ ਸੱਤ ਮਰਲਿਆਂ ਦੇ ਕਰੀਬ, ਪੱਚੀ ਪੱਚੀ ਕਿਲੋ ਦੀ ਆ ਗਈ ਐਵਰੇਜ ਨਾ
ਹਾਂ, ਪੱਚੀ ਕੁ ਕਿੱਲੋ ਦੀ ਐਵਰੇਜ ਆ ਗਈ।
ਮਰਲੇ ਦੀ। ਬਹੁਤ ਆ, ਗੰਨਾ ਡਿੱਗਿਆ ਵੀ ਸੀ, ਡੁੱਬਿਆ ਵੀ ਸੀ।
ਬਹੁਤ ਆ, ਬਹੁਤ ਆ। ਹਾਂ, ਵਧੀਆ ਕੱਢ ਗਿਆ।
ਇੰਨਾ ਥਾਂ ਹੋਰ ਲਾਤਾ, ਅਗਲੀ ਵਾਰੀ ਹੋਰ ਜ਼ਿਆਦਾ ਨਿਕਲ। ਆ ਢੇਰੀਆਂ ਚੁੱਕ ਕੇ ਕਰਦੇ ਆ ਸਫਾਈ। ਇਹ 'ਚ ਸਬਜ਼ੀ ਵਗੈਰਾ ਕੋ ਲਾ ਦਾਂਗੇ, ਵੱਲਾਂ ਹੋ ਜਾਣਗੀਆਂ ਗਰਮੀ ਦੀ ਸਬਜ਼ੀ ਜਿੰਨੇ ਚਿਰ ਨੂੰ ਮੈਂ ਫੁੱਟਣਾ। ਇਹ ਇੱਕ ਪਾਸੇ ਕੱਢ ਦੋ, ਅੱਧਾ ਇੱਧਰ ਅੱਧਾ ਇੱਧਰ। ਉਹ ਉੱਥੇ ਰੱਖ, ਉਰਲੇ ਜਿਹੇ ਪਾਸੇ ਰੱਖ ਦੀ।
ਆ ਗੰਨੇ ਚੁੱਕ ਕੇ ਪਾਸੇ ਕੱਢ ਦਿੰਨੇ ਆ ਤੇ ਅੱਜ ਦੀ ਵੀਡੀਓ ਇੱਥੇ ਕਰਦੇ ਖਤਮ। ਮਿਲਾਂਗੇ ਅਗਲੀ ਵੀਡੀਓ 'ਚ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰੋ। ਵੀਡੀਓ ਨੂੰ ਲਾਈਕ ਕਰਕੇ ਤੇ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਦੀ ਲੱਗੀ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।